ਅੱਜ ਵੀਰ ਜੀ ਜਿਹੜਾ ਇਹ ਨੁਕਸਾਨ ਹੋਇਆ, ਕੀ ਹੋਇਆ ਜੀ?
ਤੇ ਅਸੀਂ ਦੋ ਦਿਨ ਹੋ ਗਏ ਵਿਆਹ ਤੇ ਗਏ ਹੋਏ ਸੀ।
ਅੱਛਾ ਜੀ।
ਤੇ ਸਾਨੂੰ ਉੱਥੋਂ ਪਿੰਡੋਂ ਫੋਨ ਗਿਆ ਤੜਕੇ, ਜੰਦਰੇ ਸਾਰੇ ਟੁੱਟੇ ਹੋਏ ਸੀ ਘਰ ਦੇ। ਤੇ ਜਦੋਂ ਅਸੀਂ ਆਣ ਕੇ ਵੇਖਿਆ, ਦੋ ਇਨਵੇਟਰ ਸਾਡੇ ਗਾਇਬ ਸੀ। ਬਾਹਰ ਬਾਹਰਲੇ ਪਾਸੇ ਉਹਨਾਂ ਤੇਜ਼ਾਬ ਡੋਲ ਕੇ ਤੇ ਬਾਹਰ ਬਾਹਰੋਂ ਬਾਹਰ ਹੀ ਲੈ ਗਏ ਨੇ। ਤੇ ਉਸ ਤੋਂ ਬਾਅਦ ਪੰਤਾਲੀ ਹਜ਼ਾਰ ਰੁਪਈਆ ਬਾਹਰ ਕੋਠੀ ਸ਼ੁਰੂ ਕੀਤੀ ਸੀ, ਉਹ ਵੀ ਗਾਇਬ ਸੀ ਸਾਡਾ। ਉਹ ਸੋਨਾ ਉਧਰ ਪਿਆ ਸੀ ਭਾਬੀ ਮੇਰੀ ਦੇ ਦੋ ਕਮਰਿਆਂ 'ਚ ਵਾਲੀਆਂ ਵੂਲੀਆਂ ਆਈਆਂ ਸੀ, ਉਹ ਸਾਰਾ ਗਾਇਬ ਸੀ।
ਦੋ ਕਮਰਿਆਂ ਦੇ ਵਿੱਚ ਸੀ ਵਿੱਚ ਸੀ ਸਾਰਾ ਕੁਝ।
ਜਾਂਚ ਪੜਤਾਲ ਕੀਤੀ ਪਰ ਅਜੇ ਤੱਕ ਕੋਈ ਬਰਾਮਦ ਨਹੀਂ ਹੋਇਆ ਜੀ। ਹਾਂਜੀ ਹਾਂਜੀ ਹਾਂਜੀ।
ਅੱਛਾ, ਪਤਾ ਨਹੀਂ ਲੱਗਾ ਵੀ ਕੌਣ ਸੀਗਾ ਚੋਰ?
ਸੀ ਚੋਰੀ ਲਗਭਗ ਸਾਨੂੰ ਪੰਜ ਲੱਖ ਦਾ ਸਾਡਾ ਨੁਕਸਾਨ ਹਾਂਜੀ, ਪੰਜ ਲੱਖ ਦਾ ਹੈਗਾ ਸੀ ਸਾਡਾ।
ਇਹ ਠੀਕ ਹੈ। ਲਗਭਗ ਲਗਭਗ ਕਿੰਨਾ ਨੁਕਸਾਨ ਸੀਗਾ?
ਕੋਈ ਨਕਦੀ ਪੈਸੇ ਸੀ, ਸੋਨਾ ਸੀ ਵੀ ਬਹੁਤ, ਚੁੰਦੀ ਚੁੰਦੀ ਸੀ, ਬਹੁਤ ਕੁਛ ਹੈਗਾ ਸੀ ਸਾਡਾ।
ਤੇ ਤੁਹਾਨੂੰ ਇਹ ਕਿਹਨੇ ਇਤਲਾਹ ਦਿੱਤੀ, ਕਿਵੇਂ ਪਤਾ ਲੱਗਿਆ?
ਸਾਨੂੰ ਸਵੇਰੇ ਫੋਨ ਗਿਆ ਏ ਤੇ ਸਾਨੂੰ ਦੱਸਿਆ ਗਿਆ ਵੀ ਤੁਹਾਡੇ ਘਰ ਦੀ ਚੋਰੀ ਹੋ ਗਈ, ਅਸੀਂ ਵਿਆਹ ਤੇ ਗਏ ਸੀ।
ਅੱਛਾ, ਤੇ ਜਦੋਂ ਤੁਸੀਂ ਆ ਕੇ ਦੇਖਿਆ, ਲੌਕਸ ਵਗੈਰਾ ਸਾਰੇ ਟੁੱਟੇ ਪਏ ਸੀਗੇ?
ਆ ਸਾਰੇ ਅਸੀਂ ਜਾਂਚ ਕੀਤੀ ਸੀ, ਜਿੱਥੇ ਜਿੱਥੇ ਕੋਈ ਵੇਖਿਆ ਤੇ ਸਾਨੂੰ ਕੋਈ ਚੀਜ਼ ਨਹੀਂ ਇੱਥੇ ਆਈ। ਜਿੱਥੇ ਜਿੱਥੇ ਆਪਣੀ ਅਸੀਂ ਚੀਜ਼ ਰੱਖੀ ਸੀ, ਸਾਨੂੰ ਮਿਲੀ ਨਹੀਂ ਚੀਜ਼ ਵੀ। ਜਿੱਥੇ ਅਸੀਂ ਰੱਖੀ ਚੀਜ਼ ਵੀ, ਕਿਤੇ ਪੈਸਾ ਰੱਖਿਆ, ਜਿੱਥੇ ਸੋਨਾ ਰੱਖਿਆ, ਕੁਛ ਵੀ ਰੱਖਿਆ, ਸਾਨੂੰ ਕੁਛ ਨਹੀਂ ਮਿਲਿਆ।
ਪ੍ਰਧਾਨ ਜੀ, ਇਹ ਕੀ ਵਾਕਿਆ ਹੋਇਆ ਪਿੰਡ ਵਿੱਚ? ਵਾਕਿਆ ਹੋਇਆ ਜੀ, ਬਲਵਿੰਦਰ ਸਿੰਘ ਜਿਹੜਾ ਸਾਬਕਾ ਪੰਚਾਇਤ ਮੈਂਬਰ ਹੈ, ਉਹ ਕਿਸੇ ਕੰਮ ਗਏ ਸੀ ਨਿੱਜੀ ਕਾਰਨ, ਪੂਰਾ ਪਰਿਵਾਰ ਘਰੇ ਨਹੀਂ ਸੀ ਹੈਗਾ। ਰਾਤ ਚੋਰਾਂ ਨੇ ਬਾਹਰਲੇ ਗੇਟ ਦਾ ਜਿਹੜਾ ਜੰਦਰਾ ਤੋੜਿਆ, ਉਹ ਜੰਦਰਾ ਤੋੜ ਕੇ ਘਰ ਨੂੰ ਸਮਾਨ ਵੇਖਣ ਤੇ ਐਂ ਲੱਗਦਾ ਵੀ ਜਿਵੇਂ ਸਾਰੀ ਰਾਤ ਇੱਥੇ ਹੀ ਰਹੇ ਨੇ। ਘਰ ਦਾ ਕੋਈ ਇਹੋ ਜਿਹਾ ਅਹ, ਚੀਜ਼ ਨਹੀਂ ਛੱਡੀ ਜਿਹੜੀ ਉਹਨਾਂ ਨਾ ਤੋੜੀ ਹੋਵੇ। ਜੋ ਬੈਟਰੀ ਸੀ, ਬੈਟਰੀ ਲੈ ਗਿਆ, ਇਨਵਰਟਰ ਲੈ ਗਿਆ, ਕੁਝ ਦੱਸਦੇ ਨੇ ਵੀ ਲੱਗਦਾ ਪੈਸੇ ਸੀ, ਕੋਈ ਸੋਨਾ ਸੀ, ਉਹ ਸਾਰਾ ਕੁਝ ਲੈ ਕੇ ਤੇ ਰਫੂ ਚੱਕਰ ਹੋ ਗਏ। ਜੋ ਬਹੁਤ ਹੀ ਮਾੜੀ ਘਟਨਾ ਹੋਈ ਹੈ ਤੇ ਪ੍ਰਸ਼ਾਸਨ ਤੋਂ, ਪੁਲਿਸ ਪ੍ਰਸ਼ਾਸਨ ਤੋਂ, ਸਰਕਾਰ ਤੋਂ ਮੰਗ ਕਰਦੇ ਹਾਂ ਵੀ ਉਹਦੀ ਜਿਹੜੀ ਇਨਕੁਆਇਰੀ ਕਰਕੇ ਉਹਨਾਂ ਨੂੰ ਫੜਿਆ ਜਾਵੇ ਅਤੇ ਸਜ਼ਾ ਦਿੱਤੀ ਜਾਵੇ ਤੇ ਘਰਦਿਆਂ ਨੂੰ ਇਨਸਾਫ ਦਿਵਾਇਆ ਜਾਵੇ।
ਠੀਕ ਹੈ। ਇਹ ਮੁੱਢਲੇ ਅਹ, ਜਦੋਂ ਤੁਸੀਂ ਆ ਕੇ ਦੇਖਿਆ ਤੇ ਇਹ ਕੀ ਲੱਗਦਾ ਸੀ ਵੀ ਕਿੰਨੇ ਕੁ ਇਹ ਚੋਰ ਹੋ ਸਕਦੇ ਨੇ?
ਇਹ ਘੱਟ ਤੋਂ ਘੱਟ ਇਕੱਲਾ ਤਾਂ ਨਹੀਂ ਹੋ ਸਕਦਾ, ਦੋ ਚਾਰ ਦਾ ਕੰਮ ਹੈ। ਇਹ ਤਾਂ ਐਂ ਲੱਗਦਾ ਜਿਵੇਂ ਚੋਰ ਦੀ ਇਹਨਾਂ ਦਾ ਕੋਈ ਭੇਦ ਹੀ ਲੱਗਦਾ ਵੀ ਜਿਵੇਂ ਆਣ ਕੇ ਨੂੰ ਪਤਾ ਸੀ ਵੀ ਉਹ ਚੋਰ ਨੂੰ ਪਤਾ ਸੀ ਵੀ ਅੱਜ ਪਰਿਵਾਰ ਘਰੇ ਨਹੀਂ ਹੈ, ਤਾਂ ਵੀ ਉਹ ਬੇਖੌਫ ਜਿਹੜੇ ਲੱਗੇ ਰਹੇ ਨੇ, ਉਹਨਾਂ ਕੱਲੀ ਕੱਲੀ ਚੀਜ਼ ਜਿਹੜੀ ਤੋੜ ਕੇ ਉਹ ਗਏ ਨੇ ਤੇ ਜਿੰਨਾ ਕੁ ਉਹਨਾਂ ਕੋਲ ਵਿਆਹ ਗਿਆ ਉਹ ਨਾਲ ਲੈ ਗਏ ਨੇ, ਬਾਕੀ ਪਰਿਵਾਰ ਨਹੀਂ ਗਏ।
ਤੇ ਠੀਕ ਹੈ, ਤੇ ਇਹ ਲੱਗਦਾ ਹੈ ਕਿ ਚੋਰਾਂ ਵੱਲੋਂ ਕਿਹੜਾ ਇੱਕ, ਅਹ, ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ, ਕੀ ਨਸ਼ੇੜੀ ਹੋ ਸਕਦੇ ਨੇ ਕਿ ਆਮ ਆਦਮੀ ਹੋ ਸਕਦੇ ਨੇ?
ਇਹ ਤਾਂ ਹੁਣ ਪਤਾ ਅਹ, ਜਦੋਂ ਲੱਗੇਗਾ ਅਸਲੀ ਚੋਰ ਕੌਣ ਹੈ, ਫਿਰ ਹੀ ਪਤਾ ਲੱਗੇਗਾ। ਨਸ਼ੇੜੀ ਜਿਹੜਾ ਕੰਮ ਹੈ, ਆਮ ਜਿਹੜਾ ਬੰਦਾ ਜਿਹੜਾ ਉਹ ਇਹੋ ਜਿਹੇ ਕੰਮ ਨਹੀਂ ਕਰ ਸਕਦਾ, ਤੇ ਜੋ ਨਸ਼ਾ ਪੀਂਦੇ, ਨਸ਼ੇ ਪੀਣ ਵਾਲੇ ਬੰਦੇ ਜਿਹੜੇ ਉਹ ਹੀ ਹੋ ਸਕਦੇ।
ਤੁਹਾਡੇ ਘਰੇ ਚੋਰੀ ਹੋਈ ਹੈ, ਉਹ ਕੀ ਕੀ ਨੁਕਸਾਨ ਹੋਇਆ ਜੀ?
ਹਾਂਜੀ, ਇਹ ਸਾਡਾ ਅਹ, ਦੋ ਤਾਂ ਕਾਂਟਿਆਂ ਦੇ ਪੂਰੇ ਸਨ ਜੋੜੇ ਤੇ ਵੀ ਮੰਨ ਲਓ ਸਾਡਾ ਚਾਰ ਪੰਜ ਲੱਖ ਦਾ ਸਮਾਨ ਲੈ ਗਏ ਨੇ।
ਅੱਛਾ, ਤੇ ਜਿਹੜੀ ਚੋਰੀ ਹੋਈ ਉਹਦੇ ਵਿੱਚ ਕੀ ਕੀ ਸਮਾਨ ਸੀਗਾ?
ਹਾਂਜੀ, ਉਹਦੇ ਵਿੱਚ ਸੀ ਦੋ ਜੋੜੇ ਕਾਂਟਿਆਂ ਦੇ, ਇੱਕ ਮੁੰਦਰੀ ਸੀ ਅੱਧੇ ਤੋਲੇ ਦੀ, ਕੋਈ ਨਗਦ ਰੁਪਈਏ ਸੀ ਸਾਡੇ ਚਾਲੀ ਹਜ਼ਾਰ ਇੱਕ ਸੀ, ਵੀਹ ਹਜ਼ਾਰ ਇੱਕ ਰੁਪਈਆ ਹੈਗਾ ਸੀ ਸਾਡਾ। ਤੇ ਇਸ ਤਰ੍ਹਾਂ ਵੀ ਸਾਡੇ ਹੋਰ ਵੀ ਬਹੁਤ ਚਾਂਦੀ ਚੁੰਦੀ ਚੰਗੀ ਸੀ, ਬਹੁਤ ਹੈਗਾ ਸੀ ਸਮਾਨ ਸਾਡੇ ਦਾ।
ਠੀਕ ਹੈ, ਲਗਭਗ ਇਹ ਕਿੰਨੇ ਦਾ ਨੁਕਸਾਨ ਹੋਇਆ?
ਲਗਭਗ ਸਾਡਾ ਪੰਜ ਲੱਖ ਦਾ ਸਮਾਨ ਦਾ ਨੁਕਸਾਨ ਹੋਇਆ।
ਠੀਕ ਹੈ, ਉਹ ਚੋਰਾਂ ਬਾਰੇ ਪਤਾ ਲੱਗ ਸਕਿਆ ਵੀ ਕੌਣ ਸੀ ਚੋਰ?
ਨਹੀਂ ਪਤਾ ਲੱਗਿਆ ਜੀ।
ਅੱਛਾ, ਹੁਣ ਤੁਸੀਂ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਵੀ ਸਾਡਾ ਸਮਾਨ ਸਾਨੂੰ ਪਤਾ ਲੱਗ ਜਾਵੇ ਚੋਰਾਂ ਦਾ, ਵੀ ਸਾਨੂੰ ਕੋਈ ਸਮਾਨ ਦਾ ਪਤਾ ਲੱਗ ਜਾਵੇ।
ਅੱਛਾ, ਇਹਨਾਂ ਵੱਲੋਂ ਇਹ ਬੇਨਤੀ ਕੀਤੀ ਜਾ ਰਹੀ ਹੈ ਕਿ ਚੋਰਾਂ ਨੂੰ ਤੁਰੰਤ ਫੜਿਆ ਜਾਵੇ ਤੇ ਜਿਹੜਾ ਸਾਡਾ ਸਮਾਨ ਹੈ ਉਹ ਵਾਪਸ ਕਰਵਾਇਆ ਜਾਵੇ ਤੇ ਸਾਨੂੰ ਇਨਸਾਫ ਦਿਵਾਇਆ ਜਾਵੇ।
ਹਾਂਜੀ।